ਤੇ ਸਨੇਟਾ ਦੀਆਂ ਡਿਸਪੈਂਸਰੀਆਂ ਕਦੋਂ ਸ਼ੁਰੂ ਹੋਣਗੀਆਂ, ਕਦੋਂ ਸਟਾਫ ਲੱਗੇਗਾ? ਤੇ ਜਦੋਂ ਸਾਡੇ ਕੋਲੇ ਸਵਾਲ ਆਇਆ ਤੇ ਅਸੀਂ ਸਟਾਫ ਵੀ ਲਾਤਾ, ਦਵਾਈਆਂ ਵੀ ਦੇਤੀਆਂ ਤੇ ਸ਼ੁਰੂ ਕਰਾਤੀਆਂ ਜੀ। ਸੋ ਮੈਂ ਮੈਂਬਰ ਸਾਹਿਬ ਨੂੰ ਕਹੂੰਗਾ ਕਿ ਜਾਓ ਤੇ ਫੀਤਾ ਕੱਟਿਓ ਉੱਥੇ।
ਮੰਤਰੀ ਜੀ, ਮੇਰੀ ਬੇਨਤੀ ਹੈ ਤੁਹਾਨੂੰ ਵੀ ਸ਼ਾਇਦ ਤੁਹਾਡੇ ਅਮਲੇ ਫੈਲੇ ਨੇ ਤੁਹਾਨੂੰ ਜਾਣਕਾਰੀ ਠੀਕ ਨਹੀਂ ਦਿੱਤੀ। ਤੇ ਹੁਣ ਸਵਾਲ ਇਹ ਹੈ ਵੀ ਮੈਨੂੰ ਇਹ ਦੱਸ ਦਿਓ ਵੀ ਇਹ ਚਲਾਉਣੀਆਂ ਕਦੋਂ ਨੇ, ਕਿਉਂਕਿ ਅੱਜ ਤੱਕ ਨਹੀਂ ਚੱਲੀਆਂ ਹੈਗੀਆਂ। ਬਈ ਫੰਡ ਆਉਣ ਉਪਰੰਤ 6 ਮਹੀਨੇ ਤੋਂ ਬਾਅਦ ਕੰਮ ਸ਼ੁਰੂ ਕਰ ਦਿੱਤਾ ਜਾਊਗਾ। ਫੰਡ ਕਦੋਂ ਆਉਣੇ ਨੇ, ਕਿੰਨੇ ਆਉਣੇ ਨੇ, ਆਉਣੇ ਨੇ ਵੀ ਕਿ ਨਹੀਂ ਆਉਣੇ, ਇਹ ਇੱਕ ਸਵਾਲ ਹੈ।
ਤੁਹਾਡੀ ਤਾਂ ਮਿੱਤਰਤਾ ਚੀਮਾ ਜੀ ਨਾਲ, ਤੁਸੀਂ ਲੈ ਹੀ ਲੈਣੇ ਆ, ਉਹਨਾਂ ਨੂੰ ਪਤਾ।
ਚੀਮਾ ਜੀ ਸਾਡੇ ਸੁਣਦੇ ਹੀ ਨਹੀਂ ਹੈਗੇ।
ਡਾਕਟਰ ਬਲਬੀਰ ਸਿੰਘ, ਮਾਣਯੋਗ ਸਿਹਤ ਤੇ ਪਰਿਵਾਰ ਭਲਾਈ ਮੰਤਰੀ ਜਵਾਬ ਦੇਣਗੇ।
ਮਾਨਯੋਗ ਸਪੀਕਰ ਸਾਹਿਬ, ਮਾਨਯੋਗ ਮੈਂਬਰ ਨੇ, ਕੁਲਵੰਤ ਜੀ ਨੇ ਸਵਾਲ ਪੁੱਛਿਆ ਸੀ ਕਿ ਤੁਸੀਂ ਜਿਹੜੇ ਸਾਡੇ ਸੈਕਟਰ 69 ਤੇ ਸਨੇਟਾ ਦੀਆਂ ਡਿਸਪੈਂਸਰੀਆਂ ਕਦੋਂ ਸ਼ੁਰੂ ਹੋਣਗੀਆਂ, ਕਦੋਂ ਸਟਾਫ ਲੱਗੇਗਾ? ਤੇ ਜਦੋਂ ਸਾਡੇ ਕੋਲੇ ਸਵਾਲ ਆਇਆ ਤੇ ਅਸੀਂ ਸਟਾਫ ਵੀ ਲਾਤਾ, ਦਵਾਈਆਂ ਵੀ ਦੇਤੀਆਂ ਤੇ ਸ਼ੁਰੂ ਕਰਾਤੀਆਂ ਜੀ। ਸੋ ਮੈਂ ਮੈਂਬਰ ਸਾਹਿਬ ਨੂੰ ਕਹੂੰਗਾ ਕਿ ਜਾਓ ਤੇ ਫੀਤਾ ਕੱਟਿਓ ਉੱਥੇ ਤੇ ਥੋੜੇ ਫੁੱਲ ਬੂਟੇ ਲਵਾ ਦਿਓ ਮਨਰੇਗਾ ਦੇ ਵਿੱਚ, ਉੱਥੇ ਸੋਹਣਾ ਲੱਗੇਗਾ ਜੀ।
ਹਾਂਜੀ, ਅਸੀਂ ਤਾਂ ਬੜੇ ਮਿਹਰਬਾਨ ਆ ਮੰਤਰੀ ਜੀ।
ਦੂਜਾ ਇਹਨਾਂ ਦਾ ਸੀਗਾ ਜੀ, ਜਿਹੜਾ ਇਹਨਾਂ ਦੇ ਇੱਕ ਹੋਰ ਹੈਗੀ ਆ, ਜਿਹੜੀ ਇੱਕ ਜਿਹੜੀ ਰਹਿੰਦੀ ਹੈ ਇਹਨਾਂ ਦੀ ਨਾ ਜੀ, ਉਹ ਤੁੰਗ ਬਿਲਡਰ ਜਿਹੜੇ ਛੱਡ ਗਏ ਸੀ, ਉਹ ਕਿਉਂਕਿ ਜਿਹੜਾ ਮਤਲਬ ਉਹਨਾਂ ਨੇ ਆਪਣਾ ਵਾਇਲੇਟ ਕੀਤਾ ਸੀਗਾ ਜਿਹੜੇ ਉਹਦੇ ਨੋਰਮ ਸੀਗੇ 69 ਵਾਲੀ ਚ, ਉਹਦਾ ਵੀ ਅਸੀਂ ਸਰ ਬਣਾ ਲਿਆ ਹੈਗਾ ਜੀ, ਉਹਦਾ ਬਜਟ ਬਣਾ ਲਿਆ ਹੈਗਾ। ਹੁਣ ਆਹ ਨਵੇਂ ਬਜਟ 'ਚ ਪੈਸੇ ਮਿਲਣਗੇ, ਉਹ ਵੀ ਕੰਪਲੀਟ ਕਰਕੇ ਉਹ ਵੀ ਸ਼ੁਰੂ ਕਰਾ ਦਿਆਂਗੇ।
ਜੀ ਹਾਂਜੀ, ਐਮਐਲਏ ਸਾਹਿਬ।
ਮਾਨਯੋਗ ਸਪੀਕਰ ਸਾਹਿਬ, ਧੰਨਵਾਦ।
ਜੀ।
ਮੈਂ ਤੁਹਾਡੇ ਰਾਹੀਂ ਨਾ ਜੀ ਮੰਤਰੀ ਨੂੰ ਇੱਕ ਤਾਂ ਜਾਣਕਾਰੀ ਦੇਣੀ ਹੈ ਪਹਿਲਾਂ, ਫਿਰ ਮੈਂ ਸਵਾਲ ਪੁੱਛਣਾ। ਸੋ ਮੰਤਰੀ ਜੀ, ਮੇਰੀ ਬੇਨਤੀ ਹੈ ਤੁਹਾਨੂੰ ਵੀ ਸ਼ਾਇਦ ਤੁਹਾਡੇ ਅਮਲੇ ਫੈਲੇ ਨੇ ਤੁਹਾਨੂੰ ਜਾਣਕਾਰੀ ਠੀਕ ਨਹੀਂ ਦਿੱਤੀ, ਕਿਉਂਕਿ 9 ਵਜੇ ਤੱਕ ਮੈਂ ਬੰਦੇ ਉੱਥੇ ਬਿਠਾਲੇ ਹੋਏ ਸੀ ਤੇ ਕੋਈ ਸਟਾਫ ਦਾ ਮੈਂਬਰ ਉੱਥੇ ਤੁਹਾਡਾ ਪਹੁੰਚਿਆ ਨਹੀਂ। ਮੈਨੂੰ ਇਹ ਲੱਗਦਾ ਵੀ ਜਾਣਕਾਰੀ ਜਿਹੜੀ ਆ ਉਹ ਅਧੂਰੀ ਤੇ ਤੁਹਾਨੂੰ ਸ਼ਾਇਦ ਝੂਠੀ ਦਿੱਤੀ ਗਈ ਆ। ਇਹ ਥੋੜਾ ਜਿਹਾ ਇੱਕ ਵਾਰੀ ਪਤਾ ਜ਼ਰੂਰ ਕਰ ਲਿਓ। ਤੇ ਹੁਣ ਸਵਾਲ ਇਹ ਆ ਵੀ ਮੈਨੂੰ ਇਹ ਦੱਸ ਦਿਓ ਵੀ ਇਹ ਚਲਾਉਣੀਆਂ ਕਦੋਂ ਨੇ, ਕਿਉਂਕਿ ਅੱਜ ਤੱਕ ਨਹੀਂ ਚੱਲੀਆਂ ਹੈਗੀਆਂ।
ਠੀਕ ਹੈ।
ਮੰਤਰੀ ਜੀ, ਤੁਸੀਂ ਤਾਂ ਬੜੇ ਮਿਹਰਬਾਨ ਸੀ ਤੇ
ਨਹੀਂ ਮੈਂਬਰ ਸਾਹਿਬ, ਮੈਂ ਸਾਹਿਬ ਤੁਹਾਡੇ ਥਰੂ ਦੱਸਣਾ ਚਾਹੁੰਦਾ ਵੀ ਅਸੀਂ ਇਹਨਾਂ ਨੂੰ ਮੈਂ ਸਟਾਫ ਦਾ ਨਾਮ ਵੀ ਦੱਸ ਦਿੰਦਾ। ਇਹ 9 ਵਜੇ ਦਾ ਕਹਿ ਰਹੇ ਆ, ਇਹ ਹੋ ਸਕਦਾ ਵੀ ਹਾਂਜੀ।
ਸਰਦਾਰ ਕੁਲਵੰਤ ਸਿੰਘ ਜੀ।
ਮੇਰੀ ਗੱਲ ਪੂਰੀ ਨਹੀਂ ਹੋਈ ਸਰ।
ਜੀ।
ਬਈ ਇੱਕ ਤਾਂ ਸਟਾਫ ਪੂਰਾ ਨਹੀਂ ਹੈ, ਦੂਸਰਾ ਤੁਸੀਂ ਲਿਖਿਆ ਵੀ ਆਰਜੀ ਸਟਾਫ ਲਾ ਕੇ ਚੰਗੀਆਂ ਸਹੂਲਤਾਂ ਦਿੱਤੀਆਂ ਜਾਣਗੀਆਂ, ਸਿਹਤ ਸਹੂਲਤਾਂ। ਆਰਜੀ ਸਟਾਫ ਲਾ ਕੇ ਸਿਹਤ ਸਹੂਲਤਾਂ ਚੰਗੀਆਂ ਨਹੀਂ ਦਿੱਤੀਆਂ ਜਾ ਸਕਦੀਆਂ। ਮੇਰੀ ਬੇਨਤੀ ਹੈ ਵੀ ਇਹ ਬਣਨੀਆਂ ਨੂੰ ਬਹੁਤ ਦੇਰ ਹੋ ਗਈ, ਦੋਨੋਂ ਡਿਸਪੈਂਸਰੀਆਂ ਨੂੰ ਪੈਸਾ ਵੀ ਬਹੁਤ ਖਰਚ ਹੋਇਆ ਹੈ ਔਰ ਬਣੀਆਂ ਵੀ ਬਹੁਤ ਸੋਹਣੀਆਂ ਨੇ, ਔਰ ਇਹਨਾਂ ਤੇ ਪਰਮਾਨੈਂਟ ਸਟਾਫ ਲਾਇਆ ਜਾਵੇ। ਤੇ ਇਹ ਦੱਸ ਦਿਓ ਵੀ ਪਰਮਾਨੈਂਟ ਸਟਾਫ ਕਦੋਂ ਲਾਓਗੇ? ਬਸ ਮੇਰੀ ਬੇਨਤੀ ਇਹ ਹੈ ਇੱਕ, ਤੇ ਅਗਲੀ 79 ਸੈਕਟਰ ਵਾਲੀ ਆਪਾਂ ਬਾਅਦ ਚ ਕਰ ਲੈਂਦੇ ਹਾਂ, ਪਹਿਲਾਂ ਇਹ ਸਾਡੀ ਦੇ ਦਿਓ ਕਿਰਪਾ ਕਰਕੇ।
Thank you.
ਇਹ ਹੋ ਸਕਦਾ ਜੀ ਇਹਨਾਂ ਦੇ ਬੰਦਿਆਂ ਨੇ 9 ਵਜੇ ਇਹਨਾਂ ਨੂੰ ਇਨਫੋਰਮੇਸ਼ਨ ਭੇਜਤੀ ਹੋਵੇ, ਕੋਈ ਬੰਦੇ 9:05 ਤੇ ਜਾਂ 9:10 ਤੇ ਪਹੁੰਚੇ ਹੋਣ।
ਠੀਕ ਹੈ, ਠੀਕ ਠੀਕ।
ਅਕਸਰ ਜਿਹੜੇ ਪਿੰਡਾਂ ਜਾਂਦੇ ਆ। ਇੱਕ ਮਿੰਟ ਮੈਂਬਰ ਜੀ, ਕੁਲਵੰਤ ਜੀ, ਤੁਹਾਡੇ ਜਿਹੜੇ ਡਿਸਪੈਂਸਰੀ ਹੈਗੀ ਹੈ ਨਾ ਜੀ, ਜਿਹੜੀ 69 ਹੈ, ਉਹਦੇ ਚ ਡਾਕਟਰ ਸੋਮਨ ਲਤਾ, ਫਾਰਮਾਸਿਸਟ ਮੋਨਾ ਸੇਠ, ਸ਼੍ਰੀਮਤੀ ਜਤਿੰਦਰ ਲੈਬ ਟੈਕਨੀਸ਼ੀਅਨ ਤੇ ਸਟਾਫ ਨਰਸ ਨਵਨੀਤ ਕੌਰ।
ਚਲੋ ਚਲੋ,
ਮੇਰੇ ਕੋਲ ਸਟਾਫ ਦੀ ਸਾਰੀ ਲਿਸਟ ਹੈ ਔਰ ਮੈਂ ਕੱਲ ਚੈੱਕ ਕਰਕੇ, ਮੈਂ ਵੀ ਆਪਣੇ ਡਾਇਰੈਕਟਰ ਹੈਲਥ ਸਰਵਿਸਿਜ਼ ਤੋਂ ਕਨਫਰਮ ਕਰਕੇ, ਸੈਕਟਰੀ ਤੋਂ ਕਨਫਰਮ ਕਰਕੇ ਤਾਂ ਸਟੇਟਮੈਂਟ ਦਿੰਦਾ, ਇਦਾਂ ਨਹੀਂ ਦਿੰਦਾ। ਤੁਹਾਡਾ ਅਸੀਂ ਕੰਮ ਸ਼ੁਰੂ ਕਰਤਾ ਸਰ, ਇਹ ਰੈਗੂਲਰ ਸਟਾਫ ਨੂੰ ਅਸੀਂ ਬਹੁਤ ਜਲਦੀ ਜਿਹੜਾ ਹੈ ਸਾਡੀ recruitment ਚੱਲਦੀ ਪਈ ਆ, ਤੁਹਾਡੀ ਡਿਸਪੈਂਸਰੀ ਨਹੀਂ ਬੰਦ ਹੋਣ ਦਿੰਦੇ ਜੀ ਅਸੀਂ।
thank you, thank you.
ਲਾਤੇ ਲਾਤੇ।
ਠੀਕ, ਹਾਂਜੀ, ਫਿਰ ਆਪਾਂ ਲਾਓ ਜੀ।
ਦੀ ਡਿਸਪੈਂਸਰੀ ਦਾ।
ਸਰ ਕੁਲਵੰਤ ਸਿੰਘ, ਅੱਜ ਤਾਂ ਪੂਰੇ ਤੁਸੀਂ ਫਾਰਮ।
ਨਹੀਂ, ਮੈਂ ਤਾਂ ਜਨਾਬ ਦੇਖੋ, ਅਜੇ ਇੱਕ ਸਵਾਲ ਦੇ ਵਿੱਚ ਹੀ ਦੋ ਸਵਾਲ ਸੀ ਤੇ 79 ਸੈਕਟਰ ਦੀ ਇੱਕ ਡਿਸਪੈਂਸਰੀ ਆ ਜਿਹੜੀ 2021 ਵਿੱਚ ਸ਼ੁਰੂ ਹੋਈ ਸੀ ਔਰ ਉਹ ਉਦਾਂ ਹੀ ਪਈ ਹੈ।
ਠੀਕ ਠੀਕ,
ਥੋੜਾ ਜਿਹਾ ਕੰਮ ਹੋਇਆ। ਇਹਨਾਂ ਦਾ ਜਵਾਬ ਇਹਨਾਂ ਵੱਲੋਂ ਆਇਆ ਹੈ, ਮੰਤਰੀ ਵੱਲੋਂ ਵੀ 40% ਜਿਹੜੀ ਉਹ ਪੂਰੀ ਹੋ ਚੁੱਕੀ ਹੈ। ਵੈਸੇ 40% ਪੂਰੀ ਹੋਈ ਨਹੀਂ, ਚਲੋ ਇਹ ਮੰਨ ਲੈਂਦੇ ਹਾਂ ਕਿਉਂਕਿ ਸਟਰਕਚਰ ਜਿਹਾ ਅਧੂਰਾ ਜਿਹਾ ਖੜਾ ਹੈ ਉੱਥੇ, ਲੇਕਿਨ ਬਾਕੀ ਦਾ ਕੋਈ ਤਸੱਲੀ ਬਖਸ਼ ਜਵਾਬ ਨਹੀਂ ਆਇਆ। ਮੰਤਰੀ ਜੀ ਦੇ ਕਹਿਣ ਮੁਤਾਬਕ, ਸਰ ਇੱਕ ਮਿੰਟ, ਮੰਤਰੀ ਜੀ ਦੇ ਕਹਿਣ ਮੁਤਾਬਕ ਬਈ ਫੰਡ ਆਉਣ ਉਪਰੰਤ 6 ਮਹੀਨੇ ਤੋਂ ਬਾਅਦ ਕੰਮ ਸ਼ੁਰੂ ਕਰ ਦਿੱਤਾ ਜਾਊਗਾ ਔਰ 6 ਮਹੀਨੇ ਵਿੱਚ ਪੂਰਾ ਕਰ ਲਿਆ ਜਾਊਗਾ।
ਤਸੱਲੀ ਬਖਸ਼ ਜਵਾਬ ਦਿਓ ਜੀ। ਠੀਕ,
ਫੰਡ ਆਉਣ ਉਪਰੰਤ, ਫੰਡ ਕਦੋਂ ਆਉਣੇ ਨੇ, ਕਿੰਨੇ ਆਉਣੇ ਨੇ, ਆਉਣੇ ਨੇ ਵੀ ਕਿ ਨਹੀਂ ਆਉਣੇ, ਇਹ ਇੱਕ ਸਵਾਲ ਹੈ।
ਤੇ
ਜਦੋਂ ਫੰਡ ਆ ਗਿਆ ਫਿਰ ਤਾਂ ਪੂਰਾ ਹੋ ਜਾਣਾ।
ਨਹੀਂ, ਤੁਹਾਡੀ ਤਾਂ ਮਿੱਤਰਤਾ ਚੀਮਾ ਜੀ ਨਾਲ, ਤੁਸੀਂ ਲੈ ਹੀ ਲੈਣੇ ਆ, ਉਹਨਾਂ ਨੂੰ ਪਤਾ।
ਚੀਮਾ ਜੀ ਸਾਡੀ ਸੁਣਦੇ ਹੀ ਨਹੀਂ ਹੈਗੇ। ਮੇਰਾ ਖਿਆਲ ਹੈ ਵੀ ਮੋਹਾਲੀ ਨੂੰ ਦਿੱਤਾ ਹੀ ਕੁਛ ਨਹੀਂ।
ਸਵਾਲ ਤਾਂ ਮੈਂ ਦੇਵਾਂਗਾ ਜੀ, ਜਵਾਬ ਤਾਂ ਮੈਂ ਦੇਵਾਂਗਾ ਜੀ। ਹੁਣ ਸਵਾਲ ਆ ਗਿਆ ਜੀ ਇਹਨਾਂ ਦਾ।
ਚਲੋ ਜਵਾਬ ਦੇ ਜੀ ਮੰਤਰੀ ਜੀ।
ਸਰ, ਇਸ ਤਰ੍ਹਾਂ ਹੈਗਾ ਜੀ, ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਵੀ 2021, ਇਹ 2021 ਨਾ ਇੱਕ ਬੜਾ ਲੈਂਡਮਾਰਕ ਜਿਹੜਾ ਤੁਸੀਂ ਕਹ ਲਓ ਵੀ ਸਾਲ ਸੀਗਾ, ਜਿਹਦੇ ਵਿੱਚ ਬੜਾ ਕੁਝ ਇਹੋ ਜਿਹਾ ਹੋਇਆ, ਜਿਹੜੇ ਜ਼ਿਆਦਾ ਕੰਮ, ਚਾਹੇ ਉਹ ਆਕਸੀਜਨ ਪਲਾਂਟ ਹੋਣ ਜੀ, ਚਾਹੇ ਡਿਸਪੈਂਸਰੀਆਂ ਹੋਣ, ਚਾਹੇ ਸਬ ਡਿਵੀਜ਼ਨ ਹਸਪੀਟਲ ਚਮਕੌਰ ਸਾਹਿਬ ਦਾ ਹੋਵੇ, ਬਹੁਤ ਸਾਰੇ ਜਗ੍ਹਾ ਤੇ ਤਾਂ ਉਹਨਾਂ ਨੇ ਸੁਪਰ ਸਪੈਸ਼ਲਟੀ ਵਿੰਗ ਦੇ ਵੀ ਨੀਂਹ ਪੱਥਰ ਰੱਖੇ ਹੋਏ ਸੀਗੇ ਜੀ। ਕਈ ਜਗ੍ਹਾ ਤੇ ਤਾਂ ਨੀਂਹ ਪੱਥਰ ਹੀ ਇਹਨਾਂ ਦੇ ਤਾਂ ਸਟਰਕਚਰ ਖੜਾ ਹੋਇਆ ਨਾ ਜੀ। ਹੁਣ ਸਰ, ਜੇ ਮੈਂ ਨਵੀਂ ਡਿਸਪੈਂਸਰੀ ਬਣਾਉਣੀ ਆ, ਅਸੀਂ 881 ਆਮ ਆਦਮੀ ਕਲੀਨਿਕ ਬਣਾਤੇ ਸਰ। ਆ ਜਿਹੜਾ ਵਿਗੜਿਆ ਹੋਇਆ ਕੰਮ ਆ, ਜਿਹੜੀਆਂ ਗੰਢਾਂ ਮਾਰ ਕੇ ਚਲ ਗਿਆ ਨਾ 21 ਵਾਲੇ, 21 ਚ ਦੋ ਸੀਗੇ ਜੀ, ਇੱਕ ਸਾਲ ਸੀ ਜਿਹਦੇ ਚ ਦੋ ਮੁੱਖ ਮੰਤਰੀ ਸੀ ਜੀ। ਉਹ ਇਹੋ ਜਿਹੀਆਂ ਗੰਢਾਂ ਮਾਰ ਕੇ ਗਏ ਸਰ। ਉਹ ਜਿਹੜਾ ਬਿਲਡਰ ਸੀਗਾ, ਉਹਦੇ ਨਾਲ ਇਹਨਾਂ ਦਾ ਕੀ ਹੋਇਆ ਮੈਨੂੰ ਨਹੀਂ ਪਤਾ ਵੀ ਕੀ ਹੋਇਆ, ਵੀ ਰੌਲਾ ਕਿਸ ਚੀਜ਼ ਤੇ ਪਿਆ, ਸ਼ੇਅਰ ਦਾ ਪਿਆ ਜਾਂ ਕਿਸੇ ਹੋਰ ਚੀਜ਼ ਦਾ ਪਿਆ ਜੀ। ਉਹ ਹੁਣ ਛੱਡ ਕੇ ਚਲਾ ਗਿਆ ਜੀ। ਹੁਣ ਜਿਹੜਾ ਵਿਗੜਿਆ ਹੋਇਆ ਕੰਮ ਹੈ ਜੀ, ਉਹਨੂੰ ਸੁਧਾਰਨ ਨੂੰ ਟਾਈਮ ਤਾਂ ਲੱਗੇਗਾ ਜੀ। ਪਰ ਮੈਂ ਜਿਹੜੀ ਬਾਕੀ ਇਹਨਾਂ ਨੂੰ ਮੈਂਬਰ ਸਾਹਿਬਾਨ ਨੂੰ ਸਾਰਿਆਂ ਨੂੰ ਬੇਨਤੀ ਹੈ ਜੀ, ਫੰਡ ਮੈਂ ਨਹੀਂ ਦਿੰਦਾ ਜੀ। ਇਹਨਾਂ ਨੂੰ ਬੇਨਤੀ ਹੈ ਕਿ ਜਾ ਕੇ ਚੀਮਾ ਸਾਹਿਬ ਨਾਲ ਚਾਹ ਪੀਆ ਕਰੋ, ਆਉਣ ਲੱਗੇ ਪਰਚੀ ਫੜਾਇਆ ਕਰੋ ਵੀ ਇੰਨੇ ਕੁ ਪੈਸੇ ਸਾਨੂੰ ਦੇ ਦਿਓ ਜੀ, ਠੀਕ ਹੈ।
ਠੀਕ ਹੈ, thank you.